ਜਿਹੜੇ ਬੰਦੇ ਨੇ ਕਦੇ ਜ਼ਿੰਦਗੀ 'ਚ ਵਾਲਾਂ ਨੂੰ ਹੱਥ ਨਹੀਂ ਸੀ ਲਾਇਆ, ਕਦੇ ਕੋਈ ਕੈਂਚੀ ਤੱਕ ਨਹੀਂ ਸੀ, ਟ੍ਰਿਮ ਤੱਕ ਨਹੀਂ ਸੀ ਕੀਤਾ, ਉਹਨੂੰ ਚੱਕ ਕੇ ਉਹਨਾਂ ਨੇ ਕਲੀਨ ਸ਼ੇਵ ਕਰ ਦਿੱਤਾ। ਅਸੀਂ ਅੰਡਰਸਟੈਂਡ ਕਰਦੇ ਜੇ ਕੋਈ ਮੈਡੀਕਲ ਐਮਰਜੈਂਸੀ ਹੁੰਦੀ ਉਹ।
ਇਹ ਤਸਵੀਰ ਸਿੱਖ ਬਜ਼ੁਰਗ ਅਤੇ ਕੈਲਡਨ ਵਸਨੀਕ ਜੋਗਿੰਦਰ ਸਿੰਘ ਕਲੇਰ ਦੀ ਹੈ, ਜੋ ਕਿ ਤਾ ਉਮਰ ਸਾਬਤ ਸੂਰਤ ਸਿੱਖ ਰਹੇ, ਪਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ ਜੋਗਿੰਦਰ ਸਿੰਘ ਕਲੇਰ ਦਾ ਬਰੈਂਪਟਨ ਦੇ ਸਿਵਿਕ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ ਤਾਂ ਹਸਪਤਾਲ ਦੇ ਸਟਾਫ ਨੇ ਬਿਨਾਂ ਉਹਨਾਂ ਦੀ ਮਰਜ਼ੀ ਲਏ ਉਹਨਾਂ ਦੀ ਦਾੜ੍ਹੀ ਦੇ ਕੇਸਾਂ ਦਾ ਕਤਲ ਕਰ ਦਿੱਤਾ।
ਵਾਈਫ ਗਈ ਆ ਉੱਥੇ ਹਸਪੀਟਲ 'ਚ ਤਾਂ ਉਹਦੇ ਕੋਲ ਦਾੜ੍ਹੀ ਸੀਗੀ ਰੱਖੀ ਹੋਈ। ਉਸ ਤੋਂ ਬਾਅਦ ਮੇਰੀ ਸਿਸਟਰ ਇਨ ਲਾ ਜਦੋਂ ਗਈ ਆ, ਉਹਨੇ ਦੇਖਿਆ ਬਈ ਉਹ ਤਾਂ ਕਲੀਨ ਸ਼ੇਵਡ ਨੇ।
ਜਸਜੀਤ ਸਿੰਘ ਧਾਰੀਵਾਲ ਦੱਸਦੇ ਹਨ ਕਿ ਉਹਨਾਂ ਦੇ ਸਹੁਰਾ ਸਾਹਿਬ ਜੋਗਿੰਦਰ ਸਿੰਘ ਕਲੇਰ, ਉਮਰ 85 ਸਾਲ, ਕੁਝ ਮਹੀਨੇ ਪਹਿਲਾਂ ਪੌੜੀਆਂ ਤੋਂ ਗਿਰ ਕੇ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਟੋਰਾਂਟੋ ਡਾਊਨਟਾਊਨ ਦੇ ਸੇਂਟ ਮਾਈਕਲਸ ਹਸਪਤਾਲ ਦੇ ਟਰਾਮਾ ਸੈਂਟਰ ਵਿੱਚ ਜੇਰੇ ਇਲਾਜ ਕੀਤਾ ਗਿਆ ਸੀ। ਉਸ ਸਮੇਂ ਸੇਂਟ ਮਾਈਕਲਸ ਹਸਪਤਾਲ ਦੇ ਸਟਾਫ ਨੇ ਪਰਿਵਾਰ ਤੋਂ ਦਾੜ੍ਹੀ ਕੱਟਣ ਦੀ ਇਜਾਜ਼ਤ ਮੰਗੀ ਸੀ, ਪਰ ਪਰਿਵਾਰ ਨੇ ਸਿੱਖੀ ਸਿਧਾਂਤਾਂ ਦਾ ਹਵਾਲਾ ਦੇ ਕੇ ਉਹਨਾਂ ਨੂੰ ਦਾੜ੍ਹੀ ਨਾ ਕੱਟਣ ਲਈ ਕਿਹਾ ਸੀ। ਫਿਰ ਜਦੋਂ ਜੋਗਿੰਦਰ ਸਿੰਘ ਦੀ ਹਾਲਤ ਵਿੱਚ ਕੁਝ ਸੁਧਾਰ ਹੋਇਆ, ਉਹਨਾਂ ਨੂੰ Brampton Civic Hospital ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ, ਜਿੱਥੇ ਸਿਵਿਕ ਹਸਪਤਾਲ ਦੇ ਸਟਾਫ ਨੇ ਵੀ ਦਾੜ੍ਹੀ ਕੱਟਣ ਦੀ ਇਜਾਜ਼ਤ ਮੰਗੀ ਸੀ, ਪਰ ਜਸਜੀਤ ਸਿੰਘ ਅਨੁਸਾਰ ਉਹਨਾਂ ਨੇ ਦਾੜ੍ਹੀ ਨਾ ਕੱਟਣ ਲਈ ਕਿਹਾ ਸੀ, ਪਰ ਫਿਰ ਵੀ ਬੇਹੋਸ਼ੀ ਦੀ ਹਾਲਤ ਵਿੱਚ ਜੋਗਿੰਦਰ ਸਿੰਘ ਦੀ ਦਾੜ੍ਹੀ ਕੱਟ ਦਿੱਤੀ ਗਈ ਅਤੇ ਜਸਜੀਤ ਸਿੰਘ ਅਨੁਸਾਰ ਉਹ 2 ਹਫ਼ਤਿਆਂ ਤੋਂ ਹਸਪਤਾਲ ਤੋਂ ਇਸ ਦਾ ਕਾਰਨ ਪੁੱਛ ਰਹੇ ਹਨ।
ਡਾਕਟਰਾਂ ਤੱਕ ਪੁੱਛਿਆ ਸੀ, ਡਾਕਟਰਸ ਨੇ ਮੀਟਿੰਗ ਕੀਤੀ ਸੀ ਸਾਡੇ ਫੈਮਿਲੀ ਨਾਲ, ਮੈਂਬਰਸ ਨਾਲ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਇਹ ਸਾਡਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ ਹੈ, ਵੀ ਇਹ ਅਪ ਟੂ the nurses. ਤੇ ਉਹ ਨਰਸ 'ਤੇ ਗੱਲ ਸੁੱਟੀ ਜਾਂਦੇ ਆ, ਨਰਸ ਨੂੰ ਪੁੱਛੀਏ ਉਹ ਕਦੇ ਕਿਸੇ ਨੂੰ ਕਹਿ ਦਿੰਦੇ ਆ, ਕਦੇ ਕਿਸੇ ਨੂੰ ਕਹਿ ਦਿੰਦੇ ਆ। ਕਹਿਣ ਦਾ ਮਤਲਬ ਵੀ ਕੋਈ ਸਟ੍ਰੇਟ ਆਨਸਰ ਮਿਲ ਹੀ ਨਹੀਂ ਰਿਹਾ ਸਾਨੂੰ ਉਹਨਾਂ ਤੋਂ।
ਵਰਲਡ ਸਿੱਖ ਆਰਗੇਨਾਈਜੇਸ਼ਨ ਤੋਂ ਬਲਪ੍ਰੀਤ ਸਿੰਘ ਕਹਿੰਦੇ ਹਨ ਕਿ Brampton Civic Hospital ਵਿੱਚ ਇਸ ਤਰ੍ਹਾਂ ਦੀ ਘਟਨਾ ਹੋਣੀ ਨਿੰਦਣਯੋਗ ਅਤੇ ਅਫਸੋਸਨਾਕ ਹੈ। ਬਲਪ੍ਰੀਤ ਸਿੰਘ ਅਨੁਸਾਰ ਇਹ ਘਟਨਾ ਇਨਸਾਨ ਨੂੰ ਆਪਣੇ ਤੌਰ ਤਰੀਕੇ ਨਾਲ ਜਿਉਣ ਦੇ ਅਧਿਕਾਰ ਦਾ ਵੀ ਘਾਣ ਕਰਦੀ ਹੈ। ਜੇਕਰ ਹਸਪਤਾਲ ਇਸ ਘਟਨਾ ਦੀ ਨੈਤਿਕ ਜ਼ਿੰਮੇਵਾਰੀ ਨਹੀਂ ਲੈਂਦਾ ਤਾਂ ਉਹ ਕਾਨੂੰਨੀ ਚਾਰਾਜੋਈ ਵੀ ਕਰ ਸਕਦੇ ਹਨ।
ਇਹ ਸ਼ੌਕਿੰਗ ਐਗਜ਼ਾਮਪਲ ਆ। ਇਸ ਤਰ੍ਹਾਂ ਬਰੈਂਪਟਨ ਦੇ ਵਿੱਚ ਹੋ ਸਕਦਾ, ਇਹ ਕੋਈ ਸੋਚ ਵੀ ਨਹੀਂ ਸਕਦਾ। ਸੋ ਬਰੈਂਪਟਨ ਦੇ ਵਿੱਚ ਸਾਨੂੰ ਪਤਾ ਹੈ ਕਿ ਤਕਰੀਬਨ 1/3 ਪਾਪੂਲੇਸ਼ਨ ਸਿੱਖਾਂ ਦੀ ਹੈ ਤੇ ਔਸਲਰ ਦੇ ਨਾਲ ਸਿੱਖ ਕਮਿਊਨਿਟੀ ਦਾ ਬਹੁਤ ਗਹਿਰਾ ਸੰਬੰਧ ਰਿਹਾ ਆ। ਮਤਲਬ ਫੰਡ ਰੇਜ਼ਰਸ ਹੁੰਦੇ ਨੇ, ਸਿੱਖ ਕਮਿਊਨਿਟੀ ਦਾਨ ਦਿੰਦੀ ਹੈ। ਗੁਰੂ ਨਾਨਕ ਦੇਵ ਦੇ ਨਾਂ ਦੇ ਉੱਤੇ ਐਮਰਜੈਂਸੀ ਰੂਮ ਬਣਿਆ ਹੋਇਆ ਤੇ ਇੱਕ ਬਜ਼ੁਰਗ ਦੀ ਦਾੜ੍ਹੀ ਇਸ ਤਰ੍ਹਾਂ ਸ਼ੇਵ ਕੀਤੀ ਜਾਵੇ, ਇਹ ਕੋਈ ਸੋਚ ਵੀ ਨਹੀਂ ਸੀ ਸਕਦਾ।
ਅਸੀਂ ਇਸ ਮਾਮਲੇ ਉੱਪਰ ਹਸਪਤਾਲ ਦਾ ਪੱਖ ਜਾਣਨ ਦੀ ਵੀ ਕੋਸ਼ਿਸ਼ ਕੀਤੀ ਤਾਂ ਹਸਪਤਾਲ ਦਾ ਜਵਾਬ ਸੀ, William Osler health care system ਇਸ ਸਥਿਤੀ ਨੂੰ ਗੰਭੀਰਤਾ ਨਾਲ ਲੈ ਰਿਹਾ ਹੈ ਅਤੇ ਸ਼ਿਕਾਇਤ ਉੱਪਰ ਜਾਂਚ ਸ਼ੁਰੂ ਕਰ ਦਿੱਤੀ ਹੈ। ਮਰੀਜ਼ ਦੀ ਗੋਪਨੀਯਤਾ ਬਣਾਏ ਰੱਖਣ ਦੇ ਲਈ ਓਸਲਰ ਕਿਸੇ ਵੀ ਵਿਅਕਤੀਗਤ ਅਨੁਭਵ ਤੇ ਟਿੱਪਣੀ ਨਹੀਂ ਕਰ ਸਕਦਾ, ਪਰ ਪਰਿਵਾਰ ਨੂੰ ਜਾਂਚ ਬਾਰੇ ਜਾਣਕਾਰੀ ਦਿੰਦਾ ਰਹੇਗਾ। ਓਸਲਰ ਨੇ ਵਰਲਡ ਸਿੱਖ ਆਰਗੇਨਾਈਜੇਸ਼ਨ ਨਾਲ ਸਾਂਝੇਦਾਰੀ ਵਿੱਚ ਆਪਣੀ ਧਾਰਮਿਕ ਅਤੇ ਸੱਭਿਆਚਾਰਕ ਨੀਤੀ ਨੂੰ ਮਜ਼ਬੂਤ ਕੀਤਾ ਹੈ ਅਤੇ ਸੱਭਿਆਚਾਰਕ ਤੌਰ ਤੇ ਸੰਵੇਦਨਸ਼ੀਲ ਅਤੇ ਉੱਚ ਗੁਣਵੱਤਾ ਦੇਖਭਾਲ ਪ੍ਰਦਾਨ ਕਰਨ ਲਈ ਸਟਾਫ ਨੂੰ ਸਿੱਖਿਆ ਦੇਣੀ ਜਾਰੀ ਰੱਖੇਗਾ। ਉਧਰ ਜਸਜੀਤ ਸਿੰਘ, ਕੈਨੇਡਾ ਸਰਕਾਰ ਤੋਂ ਜੋਗਿੰਦਰ ਸਿੰਘ ਦੇ ਪੁੱਤਰ, ਜੋ ਇਸ ਸਮੇਂ ਦੁਬਈ ਵਿੱਚ ਹਨ, ਜੋ ਦੋ ਵਾਰੀ ਕੈਨੇਡਾ ਦਾ ਵੀਜ਼ਾ ਪ੍ਰਾਪਤ ਕਰਨ ਵਿੱਚ ਅਸਫਲ ਰਹੇ ਹਨ, ਉਹਨਾਂ ਨੂੰ ਮੈਡੀਕਲ ਹਾਲਾਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੈਨੇਡਾ ਦੇ ਵੀਜ਼ੇ ਦੇਣ ਦੀ ਮੰਗ ਕਰ ਰਹੇ ਹਨ। ਜਸਜੀਤ ਜੀ, ਜੋ ਹੋ ਗਿਆ ਹੁਣ ਦੇਖੋ, ਉਹਨੂੰ ਤਾਂ ਦੁਬਾਰਾ ਸਿਰਜਿਆ ਨਹੀਂ ਜਾ ਸਕਦਾ, ਨਾ ਉਹ ਸਮੇਂ ਨੂੰ ਮੋੜ ਕੇ ਲਿਆਇਆ ਜਾ ਸਕਦਾ। ਤੁਸੀਂ ਹੁਣ ਹਸਪਤਾਲ ਤੋਂ ਕਿਸ ਤਰ੍ਹਾਂ ਦੀ ਜਵਾਬਦੇਹੀ ਜਾਂ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ ਕਿ ਤਾਂ ਕਿ ਤੁਹਾਡੇ ਜਿਹੜੇ ਜ਼ਖਮ ਨੇ ਉਹਨਾਂ ਤੇ ਕੁਝ ਮੱਲ੍ਹਮ ਲੱਗ ਸਕੇ?
ਦੇਖੋ, ਜਿਵੇਂ ਤੁਸੀਂ ਕਿਹਾ ਵੀ ਹੁਣ ਜਿਹੜੀ ਇਹ ਚੀਜ਼ ਹੈਪਨ ਹੋ ਗਈ ਉਹ ਤਾਂ ਹੋ ਗਈ, ਉਹਨੂੰ ਆਪਾਂ ਵਾਪਸ ਨਹੀਂ ਲਿਆ ਸਕਦੇ। ਪਰ ਅਸੀਂ ਕੀ ਚਾਹੁੰਦੇ ਹਾਂ ਬਈ ਐਟਲੀਸਟ ਜਿਹੜਾ ਇਹਨਾਂ ਦਾ ਸਟਾਫ ਆ ਉਹਨੂੰ ਐਜੂਕੇਟ ਕੀਤਾ ਜਾਵੇ, ਉਹਨਾਂ ਨੂੰ ਐਜੂਕੇਟ ਕੀਤਾ ਜਾਵੇ ਇਨ ਅ ਸੈਂਸ ਵੀ ਕਲਚਰਲ ਤੇ ਰਿਲੀਜੀਅਸ ਬਲੀਫ ਨੂੰ ਕਿੱਦਾਂ ਹੈਂਡਲ ਕਰਨਾ ਹੈ, ਠੀਕ ਹੈ। ਸੋ ਇਹਦੇ ਨਾਲ ਵੀ ਜੇ ਕੋਈ ਹੋਰ ਬੰਦਾ ਅੱਗੇ ਗਾਂਹ ਜਾ ਕੇ ਕੋਈ ਇਹੀ ਜਿਹੀ ਇਸ ਸਿਚੁਏਸ਼ਨ 'ਚ ਆਵੇ ਵੀ ਉਹਦੇ ਨਾਲ ਇਹ ਚੀਜ਼ ਨਾ ਦੁਬਾਰਾ ਹੈਪਨ ਹੋਵੇ ਕਿਸੇ ਨਾਲ, ਗੋਡ ਫੋਰਬਿਡ।
ਜਸਜੀਤ ਸਿੰਘ ਅਨੁਸਾਰ ਉਹ ਉਮੀਦ ਕਰਦੇ ਹਨ ਜੋ ਉਹਨਾਂ ਨਾਲ ਹੋਇਆ ਆਉਣ ਵਾਲੇ ਸਮੇਂ ਵਿੱਚ ਹੋਰ ਕਿਸੇ ਨਾਲ ਨਾ ਹੋਵੇ ਅਤੇ ਉਹ ਚਾਹੁੰਦੇ ਹਨ ਕਿ ਹਸਪਤਾਲ ਇਸ ਘਟਨਾ ਲਈ ਇੱਕ ਮਾਫੀਨਾਮਾ ਲਿਖੇ ਅਤੇ ਜਵਾਬਦੇਹੀ ਤੈਅ ਕਰੇ।